ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਨੂੰ ਲੁਧਿਆਣਾ ਵਿੱਚੋਂ ਇਤਿਹਾਸਿਕ ਜਿਹੜੀ ਯਾਤਰਾ ਨਿਕਲਦੀ ਹੈ, ਸ਼ੋਭਾ ਯਾਤਰਾ ਨਿਕਲਦੀ ਹੈ, ਉਹਦੇ ਉਪਲਕਸ਼ ਦੇ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਕੁਝ ਆਪਣੀ ਉਸ ਦਸਵੰਧ ਦੇ ਵਿੱਚੋਂ ਕੁਝ ਸੇਵਾ ਜਿਹੜੀ ਲਾਈ ਗਈ ਹੈ, ਲੰਗਰ ਸੇਵਾ ਹੋਊਗੀ ਤੇ ਉਹ ਟਾਈਮਿੰਗ ਕੀ ਰਹੂਗਾ। ਤਾਂ ਮੇਰੇ ਨਾਲ ਇਸ ਟਾਈਮ ਯੂਨੀਵਰਸਲ ਪ੍ਰੈਸ ਕਲੱਬ ਦੇ ਜਿਹੜੇ ਮੁੱਖ ਸੰ- ਅ, ਅ, ਸੰਚਾਲਕ ਹੈ, ਜਿਹੜੀ ਅ, ਦੱਸਦੀ ਪਹਿਲਾਂ ਚਾਰ, ਪੰਜ, ਛੇ ਅਕਤੂਬਰ ਜਿਹੜੀ ਯਾਤਰਾ ਨਿਕਲਣੀ ਹੈ, ਉਸ ਸੰਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅ, ਜਿਹੜੀ ਸਾਰਾ ਇਹਦੇ ਮੁੱਦੇ ਦੇ ਉੱਪਰ ਜਿਹੜੀ ਅ, ਕਿੱਦਾਂ ਯਾਤਰਾ ਨਿਕਲੂ, ਕਿ ਟਾਈਮਿੰਗ ਕੀ ਹੋਊਗਾ, ਤਾਂ ਇਸ ਦੇ ਜਿਹੜੀ ਜਿਹੜਾ ਵਿਸਥਾਰ ਨਾਲ ਮੇਰੇ ਨਾਲ ਪ੍ਰਧਾਨ ਜੀ ਡੀਪੀ ਖੋਸਲਾ ਜੀ ਵਿਸਥਾਰ ਨਾਲ ਦੱਸਣਗੇ।
ਸਭ ਤੋਂ ਪਹਿਲਾਂ ਤਾਂ ਯੂਨੀਵਰਸਲ ਪ੍ਰੈਸ ਕਲੱਬ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਦੀਪ ਸ਼ਰਮਾ ਜੀ, ਕੈਸ਼ੀਅਰ ਰਜਿੰਦਰ ਧਵਨ ਜੀ ਔਰ ਪਿੱਛੇ ਦੋਨੇ ਮਹਾਮੰਤਰੀ ਔਰ ਪੂਰੀ ਟੀਮ ਜਿਹੜੀ ਬੈਠੀ ਹੈ। ਇਸ ਵਾਰ ਯੂਨੀਵਰਸਲ ਪ੍ਰੈਸ ਕਲੱਬ ਨੇ ਇੱਕ ਫੈਸਲਾ ਕੀਤਾ ਕਿ ਲੁਧਿਆਣਾ ਸ਼ਹਿਰ ਜਿਹੜਾ ਹੈ ਸਾਰੇ ਧਰਮਾਂ ਦਾ ਸ਼ਹਿਰ ਹੈ ਔਰ ਹਰੇਕ ਧਰਮ ਜਿਹੜਾ ਹੈ ਇੱਥੇ ਬੜਾ ਪ੍ਰਫੁੱਲਤ ਹੁੰਦਾ ਹੈ, ਔਰ ਉਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਲੋਕਾਂ ਨੇ ਬੈਠ ਕੇ ਫੈਸਲਾ ਕੀਤਾ ਕਿ ਹਰੇਕ ਯਾਤਰਾ ਦੇ ਉੱਤੇ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਉਸ ਤੇ ਲੰਗਰ ਲਗਾਏ ਜਾਣਗੇ ਔਰ ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾਵੇਗਾ। ਤੋ ਇਸ ਲੜੀ ਤਹਿਤ ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਾਵਨ ਪ੍ਰਗਟ ਉਤਸਵ ਆ ਰਿਹਾ, ਉਸ ਦੇ ਉਪਲਕਸ਼ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਸ਼ੋਭਾ ਯਾਤਰਾ ਨਿਕਲਦੀਆਂ, ਪਰ ਜ਼ਿਆਦਾ ਜੋ ਸ਼ੋਭਾ ਯਾਤਰਾ ਹੈ ਉਹ ਜੋ ਪ੍ਰਾਚੀਨ ਮੈਦਾਨ ਆ, ਦਰੇਸੀ ਮੈਦਾਨ, ਉਸ ਤੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀਆਂ ਹਨ। ਤਾਂ ਉਸ ਦੇ ਰਸਤੇ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ ਦਰੇਸੀ ਰੋਡ ਦੇ ਉੱਤੇ ਜੋ ਪੁਰਾਣੀ ਸਬਜ਼ੀ ਮੰਡੀ ਹੈ, ਉਸ ਤੇ ਇੱਕ ਬਹੁਤ ਵਧੀਆ ਜਿਹੜਾ ਆਪਣਾ ਸਟਾਲ ਲੱਗਿਆ ਹੋਵੇਗਾ ਯੂਨੀਵਰਸਲ ਪ੍ਰੈਸ ਕਲੱਬ ਦਾ, ਔਰ ਉਸ ਸਟਾਲ ਦੇ ਤੋਂ ਅਸੀਂ ਚਾਰ ਅਕਤੂਬਰ, ਪੰਜ ਅਕਤੂਬਰ ਔਰ ਛੇ ਅਕਤੂਬਰ ਨੂੰ ਅਟੁੱਟ ਜਿਹੜਾ ਉਹ ਲੰਗਰ ਆਮ ਲੋਕਾਂ ਦੇ ਲਈ ਲਗਾਇਆ ਜਾਏਗਾ ਔਰ ਉਸ ਦਾ ਪ੍ਰਬੰਧ ਜਿਹੜਾ ਪੂਰੀ ਤਰ੍ਹਾਂ ਅਸੀਂ ਸਾਰੇ ਸਾਥੀਆਂ ਨੇ ਮੁਕੰਮਲ ਕਰ ਲਿਆ ਹੈ। ਔਰ ਅਸੀਂ ਲੁਧਿਆਣਾ ਸ਼ਹਿਰ ਦੇ ਸ਼ੋਭਾ ਯਾਤਰਾ ਕੱਢਣ ਵਾਲੀਆਂ ਸੰਸਥਾਵਾਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ, ਜੋ ਕਿ ਇੱਕ ਬੜਾ ਵੱਡਾ ਯੂਨੀਵਰਸਲ ਪ੍ਰੈਸ ਕਲੱਬ ਦੇ ਜਿੰਨੇ ਮੈਂਬਰ ਹਨ ਉਹਨਾਂ ਦਾ ਇੱਕ ਬਹੁਤ ਵੱਡਾ ਇਹ ਉਪਰਾਲਾ ਹੋਇਆ ਹੈ ਔਰ ਜੋ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ, ਤਾਂ ਮੇਰੀ ਸ਼ਹਿਰ ਵਾਸੀਆਂ ਨੂੰ ਇਸ ਦਿਹਾੜੇ ਦੀ ਲੱਖ ਲੱਖ ਵਧਾਈ ਹੈ ਅਤੇ ਸਾਰੇ ਜਿਹੜੇ ਹਨ ਉਸ ਅਟੂਟ ਲੰਗਰ ਦੇ ਵਿੱਚ ਆ ਕੇ ਆਪਣਾ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕਰਨਗੇ। ਤਾਂ ਹੁਣ ਰਜਿੰਦਰ ਕਮਲ ਜੀ, ਜੋ ਸਾਡੇ ਕੈਸ਼ੀਅਰ ਨੇ, ਉਹ ਤੁਹਾਨੂੰ ਵਿਸਤਾਰ ਨਾਲ ਦੱਸਣਗੇ।
ਗੁਰੂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵਾਲਮੀਕੀ ਮਹਾਰਾਜ ਕੀ ਜੈ। ਜੇ ਅਸੀਂ ਗੱਲ ਕਰਦੇ ਹਾਂ ਜੀ ਧਰਮ ਦੀ ਤੇ ਵਾਲਮੀਕੀ ਮਹਾਰਾਜ ਜੀ ਦੀ, ਤਾਂ ਉਹਨਾਂ ਦੀ ਮਹਿਮਾ ਅਪਰੰਪਾਰ ਹੈ। ਇੰਨਾ ਵੱਡਾ ਜਿਹੜਾ ਇਤਿਹਾਸ ਹੈ, ਉਹਨਾਂ ਨੇ ਕਿੰਨੇ ਸਾਲਾਂ ਪਹਿਲਾਂ ਹੀ ਰਾਮ ਜੀ ਦੀ ਸਾਰੀ ਜੀਵਨੀ ਲਿਖਤੀ ਸੀ। ਸਾਨੂੰ ਸਾਰਿਆਂ ਨੂੰ ਇਹ ਜਿਹੜਾ ਮਤਲਬ ਕਿ ਇਹ ਜਿਹੜਾ ਉਤਸਵ ਹੈ, ਕੁਝ ਲੋਕ ਸੋਚਦੇ ਨੇ ਕਿ ਇਹ ਜਿਹੜਾ ਉਤਸਵ ਹੈ ਖਾਲੀ ਐਸਸੀ ਭਾਈਚਾਰੇ ਦਾ ਹੈ। ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ। ਵਾਲਮੀਕੀ ਮਹਾਰਾਜ ਜੀ ਸਾਡੇ ਸਾਰਿਆਂ ਦੇ ਮਤਲਬ ਕਿ ਧਰਮ ਦੇ ਉੱਪਰ ਹੈ, ਜਿਨ੍ਹਾਂ ਨੇ ਰਾਮ ਜੀ ਦਾ ਜੀਵਨ ਲਿਖਿਆ, ਇਹ ਸਾਰਿਆਂ ਦੇ ਗੁਰੂ ਨੇ ਜੇ ਦੇਖਿਆ ਜਾਵੇ। ਇਸ ਕਰਕੇ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਸਿਰਫ ਐਸਸੀ ਭਾਈਚਾਰੇ ਦਾ ਇੱਕ ਜਨਮ ਉਤਸਵ ਹੈ ਜਾਂ ਯਾਤਰਾ ਹੈ। ਇਹ ਤਾਂ ਸਾਡੇ ਪਰਮੇਸ਼ਰ ਵਾਲਮੀਕੀ ਮਹਾਰਾਜ ਜੀ ਨੇ ਰਾਮ ਜੀ ਦਾ ਦੇਖੋ ਸਾਰਾ ਇਤਿਹਾਸ ਲਿਖਿਆ, ਉਹਨਾਂ ਦੇ ਪਰਿਵਾਰ ਨੂੰ ਸੰਭਾਲਿਆ ਸੀ, ਤਾਂ ਉਹਨਾਂ ਦਾ ਦੇਣਾ ਦੇ ਵੀ ਨਹੀਂ ਸਕਦੇ ਦੇਖਿਆ ਜਾਵੇ। ਜੇ ਅਸੀਂ ਵੈਸੇ ਗੱਲ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਮਿਲ ਕੇ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ। ਤੇ ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਵੀ ਇਹ ਚਲੋ ਇਹ ਸੁਭਾਗਿਆ ਸਾਨੂੰ ਪ੍ਰਾਪਤ ਹੋਇਆ ਸਾਰਿਆਂ ਨੂੰ ਦਸਵੰਧ ਕੱਢਣ ਦਾ ਤੇ ਲੰਗਰ ਲਗਾਉਣ ਦਾ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ। ਤੇ ਅਸੀਂ ਬਾਕੀ ਵੀ ਸਾਰੇ ਸ਼ਹਿਰ 'ਚ ਹੋਰ ਵੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈਗਾ ਜਾਂ ਉਹਨਾਂ ਦਾ ਹੋਰ ਵੀ ਕਲੱਬ ਆ, ਉਹ ਵੀ ਸਾਡੇ ਨਾਲ ਅਗਰ ਆ ਕੇ ਇਸ ਉਤਸਵ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਮੋਸਟ welcome ਕਹਿੰਦੇ ਹਾਂ। ਤੇ ਬਾਕੀ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਾਂ ਕਿਸੇ ਮ, ਵੀ ਆਪਣਾ ਪੱਤਰਕਾਰ ਭਾਈਚਾਰਾ ਹੈ ਜਾਂ ਕੋਈ ਸਾਡਾ ਸੱਜਣ ਮਿੱਤਰ ਹੈ ਜਾਂ ਪੱਤਰਕਾਰਤਾ ਤੋਂ ਹਟ ਕੇ ਵੀ ਕੋਈ ਮੈਂਬਰ ਹੈਗਾ ਜਾਂ ਕੋਈ ਸਰਦਾਰ ਹੈ, ਚਾਹੇ ਹਿੰਦੂ ਹੈ, ਚਾਹੇ ਜੋ ਵੀ ਧਰਮ ਨੂੰ ਬਿਲੋਂਗ ਕਰਦਾ, ਉਹ ਵੀ ਸਾਡੇ ਨਾਲ ਕੱਲ੍ਹ ਚਾਰ ਤਰੀਕ ਨੂੰ, ਪੰਜ ਤਰੀਕ ਨੂੰ, ਛੇ ਤਰੀਕ ਨੂੰ ਰੈਗੂਲਰ ਹੈ ਉਤਸਵ ਚੱਲਣਾ ਹੈ, ਸਹਿਯੋਗ ਦੇਣ ਤਾਂ ਕਿ ਇਹ ਇਹ ਜਿਹੜਾ ਉਤਸਵ ਹੈਗਾ ਅਸੀਂ ਆਪਣਾ ਉਤਸਵ ਮੰਨ ਕੇ ਸਾਰੇ ਭਾਈਚਾਰੇ ਨੂੰ ਅੱਗੇ ਮਿਲ ਕੇ ਵਧਾਈਏ। ਤੇ ਬਹੁਤ ਵਧਾਈਆਂ ਤੁਹਾਨੂੰ ਵਾਲਮੀਕੀ ਸਮਾਜ ਦੀਆਂ। ਤੇ ਯੂਨੀਵਰਸਲ ਕਲੱਬ ਦੇ ਵਿੱਚ ਜਿਹੜੇ ਸਾਡੇ ਆ ਮੈਸੇਜ ਸਾਡਾ ਸੁਣ ਰਹੇ ਨੇ, ਅਗਰ ਕੋਈ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਨਹੀਂ ਵੀ ਜੁੜਿਆ ਜਾਂ ਜੁੜਨਾ ਚਾਹੁੰਦਾ ਯੂਨੀਵਰਸਲ ਪ੍ਰੈਸ ਕਲੱਬ ਨਾਲ, ਤਾਂ ਉਹ ਸਾਡੇ ਨਾਲ ਆ ਕੇ ਜੁੜ ਸਕਦਾ। ਬਹੁਤ ਬਹੁਤ ਧੰਨਵਾਦ। ਤੇ ਯੂਨੀਵਰਸਲ ਕਲੱਬ ਵੈਸੇ ਵੀ ਅੱਗੇ ਵੀ ਜਨ ਕਲਿਆਣ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਕਰਮ ਨੇ ਉਹ ਕਰਦਾ ਰਹਿੰਦਾ ਤੇ ਅੱਗੇ ਵੀ ਕਰਦਾ ਰਹੇਗਾ। Thank you.
ਠੀਕ ਹੈ।
ਲਓ ਜੀ।